ਅੱਪਾ ਐਸਲਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਮਨਜੋਗ ਰੀਸੀ ਸਾਹਿਬ ਕੋਲ ਖੜੇ ਆਂ ਔਰ ਵੀ ਸਭ ਨੂੰ ਇੱਕ ਲੈਟਰ ਮੈਂ ਦਿੱਤਾ ਆਪਣੇ ਵੱਲੋਂ ਕਿ ਜਿਹੜੀ ਹੁਣੇ ਦੋ ਤਿੰਨ ਮਹੀਨੇ ਪਹਿਲਾਂ ਖੜਾਂ ਦੇ ਨਾਲ ਤਵਾਈ ਹੋਈ ਹੈ ਸਾਡੇ ਬਾਰਡਰ ਏਰੀਆ ਦੇ ਵਿੱਚ ਰਹਾ ਵੀ ਦਰਿਆ ਦੇ ਕੰਡੇ ਦੇ ਉੱਤੇ ਪਾਸਤਾ ਦੇ ਨਾਲ ਸਰਦੀ ਲੱਗਦੇ ਇਲਾਕੇ ਦੇ ਵਿੱਚ ਅਸੀਂ ਇਹਨਾਂ ਨੂੰ ਕਿਹਾ ਕਿ ਸਾਨੂੰ ਇੱਕ ਸਰਵੇ ਕਰਕੇ ਦੋ ਕਿ ਸਾਡਾ ਏਰੀਆ ਜਿਹੜਾ ਕਦੀ ਜੰਗਾਂ ਦੀ ਬਾਦ ਹਟਾ ਜਾਂਦਾ ਕਦੀ ਪਾਣੀ ਦੀ ਬਾਦ ਹਟਾ ਜਾਂਦਾ ਤੇ ਸਾਡਾ ਬਹੁਤ ਜ਼ਿਆਦਾ ਸੋਸ਼ੀਅਲੀ ਤੇ ਇਕਨੋਮਿਕਲੀ ਸਾਡਾ ਬੜਾ ਨੁਕਸਾਨ ਹੋਇਆ ਔਰ ਲਗਾਤਾਰ ਹੋ ਜਾਂਦਾ ਇਹਨੂੰ ਕਿੱਦਾਂ ਮੱਲ ਜਿਹੜਾ ਠੀਕ ਕੀਤਾ ਜਾ ਸਕਦਾ ਇਹਦੇ ਸਰਵੇਖਣ ਕਰੀਏ ਆਪਾਂ ਕਿ ਇਹਦੇ ਅਪਾ ਕੀ ਹੈ ਆਪਾਂ ਸੈਂਟਰਲ ਗਵਰਨਮੈਂਟ ਕੋ ਕਿਹਦੀ ਕੀ ਹੈਲਪ ਲੈ ਸਕਦੇ ਆਂ ਪੰਜਾਬ ਗਵਰਨਮੈਂਟ ਕੋ ਕੀ ਹੈਲਪ ਲੈ ਸਕਦੇ ਆਂ ਸੋ ਡਾਕਟਰ ਕਦਮਜੀਤ ਸਿੰਘ ਜੀ ਨੂੰ ਇਹ ਮੈਂ ਲੈਟਰ ਦਿੱਤੀ ਆਂ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇੱਕ ਵਧੀਆ ਸਦਵੇ ਕਰਕੇ ਜਿਹੜਾ ਤੁਹਾਨੂੰ ਦੇਵਾਂਗੇ ਜਲਦੀ ਜਦੋਂ ਇਹ ਸਦਵੇ ਕਰ ਦਨਗੇ ਤਾਂ ਉਸ ਤੋਂ ਬਾਅਦ ਫਿਰ ਆਪਾਂ ਇਹ ਹਰ ਕਿਉਂ ਹੁੰਦੇ ਆ ਕੀ ਕੀ ਕਰਦੇ ਹਾਂ ਹਰ ਚੀਜ਼ ਆਪਾਂ ਕਰਕੇ ਦੇਣਗੇ ਜਿੰਨੀ ਹੱਦ ਤੱਕ ਲੋਕ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਟਾਈਮ ਦਿੱਤਾ ਮੇਰੇ ਨਾਲ ਸਾਡੇ ਵੈਸਟ ਤੋਂ ਐਮਐਲਏ ਡਾਕਟਰ ਜਸਬੀ ਸਿੰਘ ਸਦੂਸਤ ਤੇ ਸਾਡੇ ਸਕੇਨਵਾਦੇ ਜੁਮਕ ਸਵਾਮਵਾਦੇ ਆਪਸਾ ਦੇ ਵਿੱਚ ਸਪੋਰਟਸ ਦੇ ਬੜੇ ਕੰਮ ਕਰਦੇ ਆ ਗੋਵਰਤ ਸਾਹਿਬ ਸਾਡੀ ਪਾਰਟੀ ਦੇ ਨੇਤਾ ਦੇ ਉਹਨਾਂ ਨਾਲ ਆਇਆ ਸੋ ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਟਾਈਮ ਦਿੱਤਾ ਉਹਨੂੰ ਲੈਟਰ ਲਈ ਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਜਲਦੀ ਇੱਕ ਵਧੀਆ ਸਰਵੇ ਜਣਾਉਣਾ ਹੈ ਉਹ ਕਦਮ ਤੇ ਮੈਂ ਧੰਨਵਾਦ ਸਾਹਿਬ ਦੀ ਬਹੁਤ-ਬਹੁਤ ਸ਼ਲਾਘਾ ਕਰਦਾ ਇਹਨਾਂ ਦੀ ਸਰ ਜਗਜੀਤ ਸਿੰਘ ਜੀ ਐਮਐਲਏ ਸਾਹਿਬ ਬੈਠੇ ਹੈ ਖੇਤ ਸਾਡੇ ਯੂਗ ਬੈਠੇ ਹੈ ਤੇ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਔਰ ਅੱਜ ਹੀ ਹੜਾ ਹੜਾ ਦੀ ਹਾਲਾਤ ਵਿੱਚ ਸਰਵੇ ਕਰਾਣਾ ਕਿੰਨਾ ਲੋਸ ਵੈਸ ਸਿਸਟਮ ਕਰਕੇ ਅਸੀਂ ਗੁਰੰਧ ਦੇ ਯੂਨੀਵਰਸਿਟੀ ਨੂੰ ਪੂਰੀ ਅਪਡੇਟ ਕਰਾਂਗੇ ਔਰ ਛੇਤੀ ਰਿਪੋਰਟ ਜੀ ਧੰਨਵਾਦ ਸੰਦਵਾਂਗੇ ਤੇ ਮੈਂ ਇੱਕ ਵਾਰੀ ਦੁਬਾਰਾ ਉਹਨਾਂ ਦਾ ਧੰਨਵਾਦ ਕਰਦਾ ਹਾਂ ਬਰਨਾਲੂ ਦੀ ਯੂਨੀਵਰਸਿਟੀ ਵੱਲੋਂ ਇਹ ਵਿਸ਼ਵਾਸ ਦਵਾਉਣਾ ਕਿ ਅਸੀਂ ਪੂਰੀ ਮੋਡਰਨ ਮੋੜਾ ਜੋੜ ਕੇ ਅਸੀਂ ਕੰਮ ਕਰਾਂਗੇ